ਇਹ ਜਿਹੜੇ ਪੋਸਟਰ ਲੱਗੇ ਸੀਗੇ, ਅ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਉਤਸਵ ਅਸੀਂ ਉੱਨੀ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਕੇ ਰੱਖੇ ਗਏ ਅਖੰਡ ਪਾਠ ਸਾਹਿਬਾਂ ਦੇ ਭੋਗ ਇੱਕੀ ਤਰੀਕ ਦਿਨ ਐਤਵਾਰ ਨੂੰ ਪਾ ਰਹੇ ਸੀਗੇ। ਉਹਦੇ ਵਿੱਚ ਦੋ ਦਿਨ ਦੇ ਰਾਤਰੀ ਦੇ ਸਮਾਗਮ ਅਸੀਂ ਕਰਵਾ ਰਹੇ ਸੀਗੇ, ਗੁਰੂ ਕਾ ਲੰਗਰ ਅਤੁੱਟ ਵਰਤਿਆ ਜਾਣਾ ਸੀਗਾ ਤੇ ਜਿਹਦੇ ਵਿੱਚ ਅ, ਭੋਲੂ ਵਾਲਾ ਰੋਡ ਤੋਂ ਰਾਜਪਾਲ ਦੇ ਸ਼ੈਲਰਾਂ ਤੋਂ ਅੱਗੇ ਅਸੀਂ ਇੱਥੇ ਗੁਰਦੁਆਰਾ ਸਾਹਿਬ ਅਸਥਾਨ ਦਾ ਅਸੀਂ ਨੀਂਹ ਪੱਥਰ ਰੱਖਣਾ ਸੀਗਾ, ਜਿਹਦੇ ਵਿੱਚ ਇੱਥੋਂ ਦੇ ਜਿਹੜੇ ਸ਼ਰਧਾ ਵਾਲੇ ਸਾਰੇ ਘਰ ਹੈ ਤੇ ਇੱਧਰ ਗੁਰਦੁਆਰਾ ਸਾਹਿਬ ਨਹੀਂ ਸੀ। ਚਲੋ ਸੰਗਤਾਂ ਦੇ ਅ, ਸਹਿਯੋਗ ਨਾਲ ਅਸੀਂ ਜਿਹੜਾ ਅਸਥਾਨ ਦਾ ਨੀਂਹ ਪੱਥਰ ਰੱਖਣਾ ਸੀ, ਪਹਿਲਾਂ ਅਸੀਂ ਸਮਾਗਮ ਕਰਨਾ ਸੀ ਤਿੰਨ ਦਿਨ ਦਾ। ਤੇ ਅੱਜ ਇੱਥੇ ਬੀਬੀ ਗੁਰਿੰਦਰ ਕੌਰ ਭੋਲੂ ਵਾਲਾ ਤੇ ਉਹਦੇ ਨਾਲ ਕੁਝ ਜਿਹੜੇ ਬੰਦੇ ਸੀ ਤੇ ਉਹਨਾਂ ਨੇ ਆ ਕੇ ਮੈਨੂੰ ਫੋਨ ਜੀ ਇੱਕ ਹੀ ਰਹਿਣ ਦੋ ਪਰਲਾ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ। ਤੇ ਜਦੋਂ ਮੈਂ ਇੱਥੇ ਐਂਟਰੀ ਕੀਤੀ ਹੈ ਤੇ ਆ ਜਿਹੜੇ ਫਲੈਕਸ ਤੁਸੀਂ ਪਿੱਛੇ ਦੇਖ ਰਹੇ ਹੋ ਇੱਕ ਅਗਲੇ ਪਾਸੇ, ਉਹ ਫਲੈਕਸ ਪਾੜੇ ਪਏ ਸੀ। ਉਹ ਜਿਹੜੇ ਮੇਰੇ ਸਿੰਘ ਸੀ ਉਹ ਘਰਾਂ 'ਚ ਸੱਦਾ ਪੱਤਰ ਦੇ ਰਹੇ ਸੀ ਵੀ ਪ੍ਰੋਗਰਾਮ ਦਾ। ਤੇ ਇਹ ਸਾਹਮਣੇ ਦੁਕਾਨ ਵਾਲਾ ਵੀਰ ਹੈ ਅ, ਕਰਿਆਨੇ ਵਾਲਾ, ਤੇ ਇਹਨੂੰ ਪੁੱਛਿਆ ਵੀ ਇਹ ਫਲੈਕਸ ਕਿਹਨੇ ਪਾੜੇ ਵੀ ਸਾਹਮਣੇ ਬੈਠੇ ਹੋ ਤੁਸੀਂ? ਤੇ ਉਹਨੇ ਬੀਬੀ ਗੁਰਿੰਦਰ ਕੌਰ ਜਿਹੜੀ ਐਸਜੀਪੀਸੀ ਦੀ ਮੈਂਬਰ ਹੈ, ਉਹਦੇ ਮੁੰਡੇ ਦਾ ਨਾਂ ਲਿਆ ਜਿੰਮੀ ਸ਼ੈਲਰਾਂ ਵਾਲਾ। ਤੇ ਬਟ ਜਦੋਂ ਉੱਥੇ ਗੱਲ ਹੋਈ ਹੈ ਤੇ ਬੀਬੀ ਗੁਰਿੰਦਰ ਕੌਰ ਦੇ ਰੰਗ ਉਦੋਂ ਉੱਡੇ ਆ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਉਹ ਜਿਹਨੇ ਸ਼- ਅਹ ਫਲੈਕਸਾਂ ਪਾੜੀਆਂ ਉਹਨਾਂ ਨੂੰ ਬੁਲਾਓ ਇੱਥੇ, ਬੰਦੇ ਕੌਣ ਹੈ? ਜਿਸ ਤਰ੍ਹਾਂ ਗੁਰੂ ਸਾਹਿਬ ਤੋਂ ਮਾਫੀ ਮੰਗਣ, ਫਲੈਕਸ ਪਾੜਨ ਦਾ ਕੀ ਮਤਲਬ ਹੋਇਆ? ਇਸ ਦੁਕਾਨਦਾਰ ਬੰਦੇ ਤੋਂ ਉਹਨਾਂ ਨੇ ਫੋਨ ਕੀਤਾ ਵੀ ਤੂੰ ਇਸ ਗੱਲ ਤੋਂ ਮੁੱਕਰ ਜੀਂ, ਪਰ ਸਾਡੇ ਸਿੰਘ ਵੀ ਨਾਲ ਹੀ ਇੱਥੇ ਪਹੁੰਚ ਗਏ ਸੀਗੇ ਦੋ ਜਣੇ, ਤੇ ਉਹਨਾਂ ਨੇ ਰਿਕਾਰਡਿੰਗ ਲਾਈ ਹੈ ਤੇ ਆ ਕੇ ਦੁਕਾਨਦਾਰ ਨੂੰ ਪੁੱਛਿਆ। ਦੁਕਾਨਦਾਰ ਕਹਿ ਰਿਹਾ ਅੱਗੋਂ ਵੀ ਯਾਰ ਤੁਸੀਂ ਮੇਰਾ ਨਾਂ ਨਹੀਂ ਸੀ ਉੱਥੇ ਲੈਣਾ ਤੇ ਪਤਾ ਤੁਹਾਨੂੰ ਮੈਂ ਸਾਰਾ ਦੱਸਤਾ ਸੀਗਾ ਵੀ ਕਿਹਨੇ ਫਲੈਕਸ ਪਾੜੇ ਆ। ਜਿਮੀ ਦਾ ਉਹਨੇ ਨਾਂ ਲਿਆ ਸ਼ੈਲਰਾਂ ਵਾਲੇ ਦਾ। ਤੇ ਚਲੋ ਵੱਡੇ ਬੰਦੇ ਆ ਤੇ ਅਸੀਂ ਚਾਹੁੰਦੇ ਆ ਵੀ ਅ, ਇਹਨਾਂ ਨੇ ਜਿਹੜਾ ਮੁਕਰਾਇਆ ਇਹਨੂੰ, ਤੇ ਅੱਜ ਅਸੀਂ ਮੀਡੀਆ ਤੁਹਾਡੇ ਰਾਹੀਂ ਗੱਲ ਪਹੁੰਚਾਉਣੀ ਚਾਹੁੰਦੇ ਆ ਵੀ ਉੱਤੋਂ ਕੁਝ ਹੋਰ ਤੇ ਅੰਦਰੋਂ ਕੁਝ ਹੋਰ ਹੋਵੇ ਅਹੁਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦਾ। ਇਹ ਕੋਈ ਆਮ ਗੱਲ ਨਹੀਂ, ਐਮਐਲਏ ਤੋਂ ਵੱਧ ਪਾਵਰ ਹੁੰਦੀ ਹੈ। ਕੌਣ ਹੁੰਦਾ ਐਸਜੀਪੀਸੀ ਮੈਂਬਰ? ਜਿਹੜਾ ਅ, ਜ਼ਿਲ੍ਹੇ ਦੇ ਪਿੰਡਾਂ ਵਿੱਚ ਸਿੱਖੀ ਦਾ ਪ੍ਰਚਾਰ ਕਰੇ। ਤੇ ਐਡੀ ਸ਼ਰਧਾ ਨਾਲ ਅਸੀਂ ਜਿਹੜਾ ਦਿਨ ਮਨਾ ਰਹੇ ਸੀ, ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਆ, ਸਾਰਿਆਂ ਨੂੰ ਠੇਸ ਪਹੁੰਚੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਨੂੰ ਵੀ ਕੁਝ ਪੱਤਰਕਾਰ ਵੀਰਾਂ ਦੇ ਫੋਨ ਆਏ ਸੀਗੇ ਵੀ ਮੇਰੇ ਤੇ ਇਹ ਇਲਜ਼ਾਮ ਲੱਗਿਆ ਵੀ ਭਾਈ ਜਿੰਮੀ ਨੇ ਪੋਸਟਰ ਪਾੜੇ ਆ। ਵੇਖੋ, ਆ ਮੇਰੇ ਸੰਗਤ, ਮੇਰੇ ਬਜ਼ੁਰਗ ਖੜੇ ਆ, ਸਾਡੇ ਸਾਰੇ ਭੋਲੂ ਵਾਲਾ ਰੋਡ ਦੇ ਵਾਸੀ ਖੜੇ ਆ।
ਪਹਿਲੀ ਗੱਲ ਤਾਂ ਇਹੋ ਜਿਹੀ ਕੋਈ ਨੌਬਤ ਨਹੀਂ ਹੈਗੀ ਕਿਸੇ ਨੂੰ ਪੋਸਟਰ ਪਾੜਨ ਦੀ। ਸਾਡੇ ਤਾਂ ਭੋਲੂ ਵਾਲਾ ਰੋਡ ਵੈਸੇ ਹੀ ਬਹੁਤ ਬਦਨਾਮ ਹੈ। ਸਾਡੇ ਤਾਂ ਇੱਥੇ ਕੋਈ ਇੱਕ ਪੈਨਸਲ ਰੱਖ ਜੇ ਨਾ, ਉਹ ਵੀ ਸ਼ਾਮ ਨੂੰ ਚੋਰੀ ਹੋ ਜਾਂਦੀ ਹੈ। ਬੋਰਡ ਪਾੜਨ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਪਰ ਜਿਹੜਾ ਆਹ ਡੇਰਾਵਾਦ ਨੂੰ ਲੈ ਕੇ ਅੱਜ ਕੀ ਨਾਮ ਹੈ ਮੁੰਡੇ ਦਾ, ਮਨਪ੍ਰੀਤ ਨੇ ਆਹ ਚਲਾਇਆ ਨਾ, ਵੇਖੋ ਇਹ ਸਾਰੇ ਸ਼ਾਮ ਗੁੰਮਰਾਹ ਕਰਦਾ ਔਰ ਸਾਡੇ ਪਰਿਵਾਰ ਤੇ ਤਾਂ ਲਾਇਆ ਵੀ ਸ਼ਾਇਦ ਇਹਨਾਂ ਨੂੰ ਅਸੀਂ ਮੈਂ ਦਬਾ ਲੂੰਗਾ, ਵੀ ਇਹ ਝੂਠੇ ਇਲਜ਼ਾਮ ਲਾ ਕੇ ਵੀ ਹਾਂ ਜੀ ਜਿੰਮੀ ਨੇ ਪੋਸਟਰ ਪਾੜੇ ਆ। ਜਿੰਮੀ ਨੂੰ ਕੀ ਲੋੜ ਆ? ਮੈਂ ਪੂਰਨ ਗੁਰਸਿੱਖ ਆ, ਮੈਨੂੰ ਕੀ ਲੋੜ ਆ ਪੋਸਟਰ ਪਾੜਨ ਦੀ? ਪਰ ਹਾਂ, ਮੈਂ ਵਿਰੋਧ ਕਰਦਾ ਇਸ ਗੱਲ ਦਾ ਵੀ ਜਿਹੜਾ ਇਹ ਗੁਰੂ ਘਰਾਂ ਨੂੰ ਜਾਂ ਡੇਰਾਵਾਦ ਨੂੰ ਇਹ ਪ੍ਰਮੋਟ ਕਰਦੇ ਇਹ ਇਹੋ ਜਿਹੇ ਲੋਕ ਆ ਕੇ, ਠੀਕ ਹੈ, ਵੀ ਆ ਕੇ ਤੁਸੀਂ ਜੀ ਜਿੱਥੇ ਮਰਜ਼ੀ ਜੀ ਕਰਕੇ ਅਸੀਂ ਇੱਥੇ ਗੁਰਦੁਆਰਾ ਬਣਾਉਣਾ ਹੈ, ਅਸੀਂ ਅਸੀਂ ਇਹ ਬਣ- ਅਸੀਂ ਗੁਰਦੁਆਰਾ ਬਣਾਉਣਾ ਹੈ, ਅਸੀਂ ਜੀ ਇੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨੀਆਂ ਜੀ, ਅਸੀਂ ਇੱਥੇ ਕੀ ਨਾਮ ਹੈ ਅ, ਤੁਹਾਡੇ ਕਾਰੋਬਾਰ ਤੇ ਹੋਰ ਬਚਨ ਕਰ ਸਕਦੇ ਹੋ, ਆਪਣੇ ਦੁੱਖ ਰੋਕਦੇ ਹੋ। ਦੇਖੋ, ਇਸ ਗੱਲ ਦੇ ਮੈਂ ਖਿਲਾਫ ਹੈ। ਜਿਹੜਾ ਕੋਈ ਬੈਨਰ ਬੂਨਰ ਪਾੜਨ ਵਾਲੀ ਗੱਲ ਹੈ, ਉਹ ਮੇਰੇ ਪਿੰਡ ਦੇ ਸਾਰੇ ਅਸੀਂ ਇਕੱਠੇ ਹੀ ਸੀਗੇ ਨਾਲੇ। ਤੁਸੀਂ ਮੇਰੇ ਬਜਾਏ ਇਹ ਸੰਗਤ ਨੂੰ ਪੁੱਛ ਲਓ, ਇਹਨਾਂ ਚੋਂ ਕੋਈ ਸਾਰੇ ਕਿਉਂਕਿ ਇਕੱਠੇ ਹੀ ਸੀਗੇ। ਅਸੀਂ ਸਵੇਰ ਦੇ ਜਦੋਂ ਮੈਂ ਘਰੋਂ ਤੁਰਿਆ ਉਦੋਂ ਵੀ ਮੇਰੇ ਨਾਲ ਸੀ, ਉਸ ਤੋਂ ਬਾਅਦ ਮੈਨੂੰ ਬਾਹਰ ਜਾਣਾ ਪੈ ਗਿਆ, ਮੈਂ ਤਾਂ ਸਾਰਾ ਦਿਨ ਘਰੇ ਨਹੀਂ ਸੀਗਾ। ਪਰ ਸਭ ਨੂੰ ਪਤਾ ਇਸ 'ਚ ਕੋਈ ਕੋਰੀ ਸੱਚਾਈ ਕੁਛ ਵੀ ਹੈ ਨਹੀਂ, ਨਾ ਮੈਂ ਕੋਈ ਬੈਨਰ ਪਾੜੇ ਆ, ਨਾ ਮੈਨੂੰ ਕਿਸੇ ਬਾਬਤ ਪਤਾ।
ਮੈਂ ਬਲਜੀਤ ਸਿੰਘ, ਪੰਚਾਇਤ ਮੈਂਬਰ ਹਾਂ।
ਜੀ।
ਕੱਲ੍ਹ ਜਦੋਂ ਰੌਲਾ ਪਿਆ, ਅਸੀਂ ਸਾਰੀ ਸੰਗਤ, ਗੁਰਦੁਆਰਾ ਦਾ ਪ੍ਰਧਾਨ ਸਾਹਿਬ, ਅਸੀਂ ਸਾਰੇ ਉੱਥੇ ਗਏ ਬਾਬਾ ਜੀ ਕੋਲੇ ਵੀ ਇਹ ਕੀ ਕਰ ਰਹੇ ਆ। ਬੀਬੀ ਜੀ ਨੂੰ ਅਸੀਂ ਬੁਲਾਇਆ ਸੀ ਉੱਥੇ ਵੀ ਇਹ ਕੰਮ ਗਲਤ ਹੋ ਰਿਹਾ ਅਤੇ ਵੀ ਇਹ ਨਹੀਂ ਹੋਣਾ ਚਾਹੀਦਾ। ਸਾਡਾ ਅੱਗੇ ਗੁਰਦੁਆਰਾ ਬਹੁਤ ਸੋਹਣਾ ਬਣਿਆ ਹੋਇਆ ਦੋ ਕਨਾਲਾਂ ਦੇ ਵਿੱਚ, ਵੀ ਅਸੀਂ ਬਾਹਰੋਂ ਆਣ ਕੇ ਬੰਦਾ ਗੁਰਦੁਆਰਾ ਬਣਾਊਗਾ, ਉਹ ਚੰਗੀ ਗੱਲ ਨਹੀਂ ਗੀ। ਇੱਕ ਕਿਲੋਮੀਟਰ 'ਤੇ ਇਹਦਾ ਗੁਰਦੁਆਰਾ ਸਾਹਿਬ ਹੈਗਾ। ਜਿਹੜੀ ਇਹ ਗੱਲ ਕਹਿ ਰਿਹਾ ਵੀ ਮੈਂ ਜ਼ਮੀਨ ਗੁਰੂ ਸਾਹਿਬ ਦੇ, ਕੱਲ੍ਹ ਦੀ ਵੀਡੀਓ ਦੇਖਿਓ ਵੀ ਕਹਿੰਦਾ ਵੀ ਗੁਰੂ ਸਾਹਿਬ ਦੇ ਨਾਂ ਕਰਾਤੀ ਆ। ਇਹ ਇਹੀ ਗੱਲ ਸਾਬਤ ਕਰਦੇ ਵੀ ਗੁਰੂ ਸਾਹਿਬ ਦੇ ਨਾਂ ਕਰਾਈ, ਅਸੀਂ ਗਲਤੀ ਮੰਨ ਲਾਂਗੇ। ਵੀ ਜਦੋਂ ਜ਼ਮੀਨ ਉਹ ਨਾਂ ਹੀ ਨਹੀਂ ਹੋ ਸਕਦੀ, ਸਟੈਟੀ ਦੀ ਜ਼ਮੀਨ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜੋ ਮਨਪ੍ਰੀਤ ਸਿੰਘ ਨੇ ਦੋਸ਼ ਲਗਾਏ ਹੈ, ਉਹਨਾਂ ਬਾਰੇ ਮੈਂ ਜਾਣੂ ਨਹੀਂ ਹਾਂ, ਕਿਉਂਕਿ ਨਾ ਤਾਂ ਮੇਰੇ ਸਾਹਮਣੇ ਕੁਝ ਹੋਇਆ ਅਤੇ ਨਾ ਹੀ ਸਾਡੇ ਪਰਿਵਾਰ ਦੇ ਵਿੱਚੋਂ ਕੋਈ ਉਸ ਵੇਲੇ ਉੱਥੇ ਸੀਗਾ। ਕਿਹਨੇ ਉਹਨੂੰ ਕਿਹਾ ਜਾਂ ਕਿਹਨੇ ਨਹੀਂ ਕਿਹਾ, ਇਹ ਮੈਨੂੰ ਉਸ ਬਾਰੇ ਨਹੀਂ ਪਤਾ ਹੈਗਾ। ਸੋ ਹੋ ਸਕਦਾ ਕੋਈ ਉਸਨੂੰ ਪੋਲੀਟੀਕਲ ਰੰਜਿਸ਼ ਹੋਏ ਜਾਂ ਕੁਛ ਵੀ ਹੋਏ ਤਾਂ, ਪਰ ਇੱਕ ਇਤਰਾਜ਼ ਮੈਨੂੰ ਵੀ ਜ਼ਰੂਰ ਹੈ ਕਿ ਅਗਰ ਉਹਨੇ ਦੋਸ਼ ਲਗਾਏ ਹੈ ਤਾਂ ਮੇਰੇ ਘਰ ਦੇ ਅੱਗੇ ਪੋਸਟਰ ਲਗਾਉਣ ਦਾ ਕੋਈ ਮਤਲਬ ਨਹੀਂ ਸੀ ਬਣਦਾ, ਜਿੰਨੀ ਦੇਰ ਤੱਕ ਉਹ ਮੇਰੇ ਤੋਂ ਪੁੱਛਿਆ ਨਹੀਂ ਜਾਂਦਾ। ਅਤੇ ਬਾਕੀ ਸੜਕ 'ਤੇ ਉਹ ਗੇਟ ਦੇ ਅੱਗੇ ਸੜਕ 'ਤੇ ਆ, ਉਸ ਬਾਰੇ ਮੈਂ ਕੀ ਕਹਿ ਸਕਦੀ ਹਾਂ। ਰਾਤ ਨੂੰ ਕਦੋਂ ਲਗਾ ਕੇ ਗਏ, ਕਦੋਂ ਨਹੀਂ ਲਗਾ ਕੇ ਗਏ, ਅਤੇ ਇਸ ਬਾਰੇ ਮੈਂ ਕੁਛ ਵੀ ਨਹੀਂ ਜਾਣਦੀ ਜੀ। ਇਹ ਤਾਂ ਬੇਬੁਨਿਆਦ ਜਿਹੜੇ ਇਲਜ਼ਾਮ ਹੈਗੇ ਉਹ ਲਗਾਏ ਜਾ ਰਹੇ।
ਉਹ ਗੁਰਦੁਆਰਾ ਬਣਾਉਣ ਨੂੰ ਲੈ ਕੇ ਉਹਨਾਂ ਨੇ ਲਾਏ ਸੀ ਪੋਸਟਰ, ਤੁਸੀਂ ਉਸ ਤੇ ਵੀ ਇਤਰਾਜ਼ ਕੀਤਾ, ਕਹਿੰਦੇ ਵੀ ਗੁਰੂ ਘਰ ਨਹੀਂ ਬਣਨਾ ਚਾਹੀਦਾ ਸੀ।
ਹਾਂਜੀ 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 ਉਸ ਦੇ ਉੱਤੇ ਸਾਰੀ ਸੰਗਤ ਜਿਹੜੀ ਹੈਗੀ ਹੈ ਮੁਹੱਲੇ ਦੀ, ਉਹ ਇੱਥੇ ਬੈਠੀ ਹੈ। ਗੁਰਦੁਆਰਾ ਬਣਾਉਣ ਬਾਬਤ ਸਾਨੂੰ ਇਤਰਾਜ਼ ਅਸੀਂ ਜ਼ਰੂਰ ਲਗਾਏ ਹੈ, ਕਿਉਂਕਿ ਮਨਪ੍ਰੀਤ ਦੁਆਰਾ ਇਹ ਕਿਹਾ ਜਾ ਰਿਹਾ ਕਿ ਤਿੰਨ ਦਿਨ ਦਾ ਕੋਈ ਸਮਾਗਮ ਕਰਦੇ ਪਏ ਹੈ, ਜਦ ਕਿ ਇਹ ਸਮਾਗਮ ਇਸ ਤਰ੍ਹਾਂ ਦਾ ਹੈ ਕਿ ਇਹਨਾਂ ਨੇ ਇੱਕ ਇਸ਼ਤਿਹਾਰ ਜੋ ਵੀ ਛਪਾਏ ਸੀਗੇ, ਮੇਰੇ ਕੋਲ ਕਾਰਡ ਵੀ ਪਏ ਹੈ, ਕੁਛ ਕੁ ਘਰਾਂ 'ਚ ਇਹਨਾਂ ਨੇ ਕਾਰਡ ਵੀ ਜਿਹੜੇ ਹੈਗੇ ਆ ਦਿੱਤੇ ਹੈ। ਇਸ ਕਾਰਡ ਦੇ ਵਿੱਚ ਇਹ ਲਿਖਿਆ ਗਿਆ ਕਿ ਮਿਤੀ ਉੱਨੀ ਜਨਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਰਖਾਇਆ ਜਾਏਗਾ, ਇੱਕੀ ਜਨਵਰੀ ਨੂੰ ਜਿਹੜੇ ਉਹਦੇ ਭੋਗ ਪਾਏ ਜਾਣਗੇ। ਜਿਹੜੀ ਇਸ ਟਾਈਮ ਉਹ ਜਗ੍ਹਾ ਹੈਗੀ ਹੈ, ਬਿਲਕੁਲ ਖਾਲੀ ਜਗ੍ਹਾ ਹੈ, ਕਿਸੇ ਸੁਸਾਇਟੀ ਦੀ ਬਾਜੀਗਰ, ਮਤਲਬ ਕਿ ਇਸ ਤਰ੍ਹਾਂ ਗੌਰਮੈਂਟ ਦੇ ਉਹਨਾਂ ਨੂੰ ਅਲੋਟ ਹੋਈ ਹੋਈ ਹੈ। ਇਹ ਉਹਨਾਂ ਦੀ ਜਗ੍ਹਾ ਖਾਲੀ ਜਗ੍ਹਾ ਵਸੋਂ ਇੱਥੇ ਆਸੇ-ਪਾਸੇ ਹੈਗੀ ਹੈ, ਪਰ ਇਹ ਸੁਸਾਇਟੀ ਦੀ ਹੋਣ ਕਰਕੇ ਪਤਾ ਨਹੀਂ ਇਹ ਕਿਸ ਤਰੀਕੇ ਨਾਲ ਇੱਥੇ ਕਰਦੇ ਪਏ ਹੈ। ਇਤਰਾਜ਼ ਜਿਹੜਾ ਅਸੀਂ ਜਤਾਇਆ ਸੀ ਉਹ ਇਹ ਚੀਜ਼ ਸੀ, ਕਿਉਂਕਿ ਇਸ ਕਾਰਡ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਭੋਲੂਵਾਲਾ ਰੋਡ 'ਤੇ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨੀਂਹ ਪੱਥਰ ਰੱਖਿਆ ਜਾਏਗਾ। ਦੇਖੋ, ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਦਾ ਮਤਲਬ ਹੀ ਕਿ ਗੁਰਦੁਆਰਾ ਸਾਹਿਬ ਬਣਾਇਆ ਜਾਏਗਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਹੋਣ ਦੇ ਨਾਤੇ ਜਦੋਂ ਮੇਰੇ ਹੀ ਇਲਾਕੇ ਦੇ ਵਿੱਚ ਇਹ ਗੱਲ ਮੈਨੂੰ ਸੰਗਤ ਨੇ ਆ ਕੇ ਦੱਸੀ ਕਿ ਇਸ ਤਰ੍ਹਾਂ ਹੋ ਰਿਹਾ ਹੈ, ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਜਿੰਨੀ ਦੇਰ ਤੱਕ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇਹ ਆਗਿਆ ਨਹੀਂ ਲੈਂਦੇ, ਉਹ ਜ਼ਮੀਨ ਜਿਹੜੀ ਹੈ ਗੁਰੂ ਦੇ ਨਾਂ ਕਰਾ ਕੇ ਉੱਥੇ ਸਾਰੀ ਰਿਪੋਰਟ ਨਹੀਂ ਦਿੰਦੇ, ਉਨੀ ਦੇਰ ਤੱਕ ਇਹ ਨੀਂਹ ਪੱਥਰ ਵੀ ਨਹੀਂ ਰੱਖ ਸਕਦੇ। ਠੀਕ ਹੈ ਨਾ ਜੀ? ਇਸ ਚੀਜ਼ ਦਾ ਇਤਰਾਜ਼ ਸੀਗਾ ਸਾਨੂੰ, ਜਿਸ ਕਰਕੇ ਇਤਰਾਜ਼ ਅਸੀਂ ਇਹ ਜਤਾਇਆ ਸੀ। ਦੂਸਰਾ ਇਤਰਾਜ਼, ਇਸੇ ਹੀ ਕਾਰਡ ਦੇ ਵਿੱਚ ਉਹਨਾਂ ਨੇ ਨਾਲ ਇਹ ਵੀ ਲਿਖਿਆ ਹੋਇਆ ਹੈ ਕਿ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਦੁਪਹਿਰੇ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਮਹਾਂਪੁਰਸ਼ਾਂ ਨਾਲ ਬਚਨ ਬਿਲਾਸ ਕਰ ਸਕਦੇ ਹੋ। ਇਹ ਮਹਾਂਪੁਰਸ਼ ਕੌਣ ਹੈ ਜੀ? ਦੇਖੋ ਨਾ, ਗੁਰਦੁਆਰੇ ਦੇ ਕੋਈ ਸੰਤ ਹੋਏ, ਕੋਈ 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 ਕਰਨੀ ਵਾਲੇ ਹੋਣ ਤਾਂ ਅਸੀਂ ਮਹਾਂਪੁਰਸ਼ ਕਹਿ ਸਕਦੇ। ਇਹ ਕੌਣ ਹੈ ਮਹਾਂਪੁਰਸ਼? ਉਸ ਤੋਂ ਬਾਅਦ ਆਪਣੇ ਦੁੱਖ, ਰੋਗ, ਕਾਰੋਬਾਰ, ਕੰਮਕਾਜ ਲਈ ਬਚਨ ਕਰ ਸਕਦੇ ਹੋ। ਦੇਖੋ ਜੀ, ਜਦੋਂ ਤੁਸੀਂ ਗੁਰਦੁਆਰਾ ਸਾਹਿਬ 'ਚ ਹੋਵੋਗੇ, ਗੁਰਦੁਆਰਾ ਸਾਹਿਬ 'ਚ ਤਾਂ ਅਸੀਂ ਅਗਰ ਕੰਮਕਾਜ ਵਾਸਤੇ ਵੀ, ਕਾਰੋਬਾਰ ਵਾਸਤੇ ਅਸੀਂ ਪਰਮਾਤਮਾ ਦੇ, ਆਪਣੇ ਗੁਰੂਆਂ ਅੱਗੇ ਅਰਦਾਸ ਕਰਦੇ ਹਾਂ, ਨਾ ਕਿ ਅਸੀਂ ਬਚਨ ਕਰਦੇ ਹਾਂ। ਸੋ ਇਹ ਕੁਛ ਕੁ ਗੱਲਾਂ ਇਤਰਾਜ਼ਯੋਗ ਸੀਗੀਆਂ, ਜਿਸ ਕਰਕੇ ਸਾਰੀ ਸੰਗਤ ਤੁਹਾਡੇ ਸਾਹਮਣੇ ਬੈਠੀ ਹੈ, ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੈਗੇ ਹੋ। ਸੋ ਇਹ ਇਤਰਾਜ਼ ਸੀ ਸਾਨੂੰ, ਜਿਸ ਕਰਕੇ ਅਸੀਂ ਗੁਰੂ ਘਰ ਦਾ ਜਿਹੜਾ ਹੈਗਾ ਉਹ ਇਤਰਾਜ਼ ਕਰਾਇਆ ਸੀ, ਕਿਉਂਕਿ ਨਾ ਤਾਂ ਮਨਪ੍ਰੀਤ ਸਿੰਘ ਸਾਡੇ ਕੋਈ ਬਸਤੀ ਦੇ ਨੇੜੇ ਤੇੜੇ ਹੈਗੇ ਆ, ਨਾ ਕੋਈ ਇੱਥੇ ਆਲਰੇਡੀ ਗੁਰਦੁਆਰਾ ਇਸ ਬਸਤੀ 'ਚ ਹੈਗਾ। ਬਹੁਤ ਚੰਗਾ ਸਾਰੀ ਸੰਗਤ ਨੇ ਰਲ ਮਿਲ ਕੇ ਬਹੁਤ ਚੰਗਾ ਗੁਰਦੁਆਰਾ ਬਣਾਇਆ। ਸਾਰੇ ਜਣੇ ਸਵੇਰ ਦਾ ਜਿਹੜਾ ਨਿਤਨੇਮ ਹੈਗਾ ਉਹ ਸਵੇਰ ਵੇਲੇ ਉੱਥੇ ਹੁੰਦਾ ਹੈਗਾ, ਸ਼ਾਮ ਦਾ ਨਿਤਨੇਮ ਉੱਥੇ ਹੁੰਦਾ, ਮਤਲਬ ਕਿ ਸਾਰੀ ਸੰਗਤ ਉੱਥੇ ਜਾ ਕੇ ਮੱਥਾ ਟੇਕਦੀ ਹੈ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਬਸਤੀ 'ਚ ਕੋਈ ਗੁਰਦੁਆਰਾ ਹੈ ਨਹੀਂ, ਪਰ ਕੁਛ ਕੁ ਘਰ ਹੈ ਔਰ ਦੂਸਰੇ ਗੁਰਦੁਆਰਾ ਬਣਾਉਣ ਦਾ ਸਾਨੂੰ ਇਹੀ ਇਤਰਾਜ਼ ਸੀ।